ਅੰਮਿਤਸਰ ਦੇ ਸਥਾਨਕ ਮਜੀਠਾ ਰੋਡ ਟੈਗੋਰ ਐਵਨਿਊ ਵਿਖੇ ਮਹਾਕਾਲ ਸ਼ਿਵ ਮੰਦਿਰ ਦੀ ਸਥਾਪਨਾ ਸ਼ਿਵ ਭਗਤਾਂ ਦੇ ਵੱਲੋਂ ਪੂਰੇ ਰੀਤੀ ਰਿਵਾਜ ਦੇ ਨਾਲ ਕੀਤੀ ਗਈ। ਇਸ ਮੌਕੇ ਸ਼ਿਵ ਭਗਤਾਂ ਦੇ ਵੱਲੋਂ ਭੋਲੇ ਸ਼ੰਕਰ ਦੇ ਜੈਕਾਰੇ ਲਗਾਏ ਗਏ ਔਰ ਇਸ ਸੰਬੰਧੀ ਬੀਜੇਪੀ ਕੌਂਸਲਰ ਸੁਖਵਿੰਦਰ ਸਿੰਘ ਪਿੰਟੂ ਅਤੇ ਕਿਸ਼ੋਰ ਰੈਨਾ ਨੇ ਵੀ ਮੰਦਿਰ ਵਿੱਚ ਆਪਣੀ ਹਾਜ਼ਰੀ ਭਰੀ ਹੈ। ਵਿਨੋਦ ਕੁਮਾਰ, KRT News Network.
ਜੈ ਸ਼ੰਕਰ ਜੀ। ਇਹ ਜਿਹੜਾ ਉਪਰਾਲਾ ਕੀਤਾ ਵਾ ਰਾਮ ਜੀ ਨੇ, ਬਹੁਤ ਵੱਡਾ ਉਪਰਾਲਾ ਕੀਤਾ ਜੀ। ਇੱਥੇ ਸ਼ਿਵ ਮੰਦਰ ਸੀ ਜਿਹੜਾ ਸਾਨੂੰ ਕੋਈ ਲਾਗੇ ਨਹੀਂ ਸੀ ਹੈਗਾ। ਅਸੀਂ ਆਪਣਾ ਸਵੇਰੇ 4 ਵਜੇ ਉੱਠ ਕੇ ਤੇ ਆਪਣਾ ਜਾਂਦੇ ਸੀ ਵੱਡੇ ਸ਼ਿਵਾਲੇ, ਤੇ ਸਾਨੂੰ ਰਸਤੇ 'ਚ ਕੁੱਤੇ ਵੀ ਪੈਂਦੇ ਸੀ, ਸਾਨੂੰ ਆਪਣਾ ਡਰ ਵੀ ਆਉਂਦਾ ਸੀ ਵੀ ਆਪਾਂ ਕਿਸ ਤਰ੍ਹਾਂ ਜਾਣਾ ਵਾ। ਹੁਣ ਤੇ ਸਾਡੇ ਘਰ ਦੇ ਵਿੱਚ ਸ਼ਿਵ ਸ਼ੰਕਰ ਭਗਵਾਨ ਜੀ ਆਣ ਕੇ ਬਿਰਾਜੇ ਨੇ, ਉਹ ਵੀ ਇਹਨਾਂ ਦੀ ਦਇਆ ਕਿਰਪਾ ਦੇ ਨਾਲ। ਇਹਨਾਂ ਨੇ ਮੈਨੂੰ ਆਪਣਾ ਚੇਅਰਮੈਨ ਜਿਹੜਾ ਵਾ ਆਪਣਾ ਟਰਸਟ ਦਾ ਕੀਤਾ ਨਾ, ਟਰਸਟ 'ਚ ਜਗ੍ਹਾ ਜਿਹੜੀ ਇਹ ਦੇਤੀ ਆ। ਅੱਜ ਕੱਲ੍ਹ ਤੇ ਇੱਕ ਮਕਾਨ ਲੈਣਾ ਬੜਾ ਔਖਾ ਹੈ। ਇਹਨਾਂ ਮੈਨੂੰ ਬੜਾ, ਇਹਨਾਂ ਦਾ ਵੱਡਾ ਧੰਨਵਾਦ ਹੈ ਜੀ ਰਾਮ ਜੀ ਦਾ। ਇਹਨਾਂ ਨੇ ਵੇਖੋ ਕਿੱਡਾ ਵੱਡਾ ਉਪਰਾਲਾ ਕੀਤਾ ਵੀ ਇੱਕ ਆਪਣਾ ਟਰਸਟ ਨੂੰ ਜਗ੍ਹਾ ਦੇ ਦਿੱਤੀ ਆ, ਜਿਹੜੀ ਇਹ ਜਗ੍ਹਾ ਹੈ ਮੰਦਰ ਦੇ ਸ਼ਿਵ ਅਕਾਲ ਮੰਦਰ ਵਾਸਤੇ ਮਤਲਬ ਉਤਪਤ ਹੋਈ ਆ। ਅੱਜ ਸ਼ਿਵ ਜੀ ਮਹਾਰਾਜ ਜੀ ਦਾ ਆਪਾਂ ਇੱਥੇ ਤੇ ਸਰੂਪ ਬਿਰਾਜਮਾਨ ਕੀਤਾ ਵਾ। ਇਹਨਾਂ ਦੇ ਵਿੱਚ ਇਹਨਾਂ ਦੀ ਬੜੀ ਸਹਿਯੋਗ ਹੋਇਆ ਵਾ, ਸੰਗਤ ਨੇ ਵੀ ਬੜਾ ਸਹਿਯੋਗ ਦਿੱਤਾ ਵਾ, ਮਹੱਲੇ ਵਾਲਿਆਂ ਨੇ ਵੀ ਸਹਿਯੋਗ ਦਿੱਤਾ ਵਾ। ਮੈਂ ਇਹੋ ਹੀ ਕਹਿੰਦਾ ਵਾਂ ਵੀ ਸਾਰੇ ਆਣ ਕੇ ਇੱਥੇ ਸ਼ਿਵਰਾਤਰੀ ਵਾਲੇ ਦਿਨ ਵੀ ਤੇ ਹਰ ਸੋਮਵਾਰ ਅੱਗੋਂ ਪਿੱਛੋਂ ਵੀ ਆਣ ਕੇ ਸ਼ਿਵ ਜੀ ਮਹਾਰਾਜ ਦੀ ਆਰਾਧਨਾ ਕਰੋ। ਜੈ ਸ਼ੰਕਰ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਤੁਹਾਡਾ, ਅੱਜ ਮੰਦਿਰ ਦੀ ਸਥਾਪਨਾ ਕੀਤੀ ਗਈ ਹੈ?
ਹਰ ਹਰ ਮਹਾਦੇਵ ਕੀ ਜੈ, ਸ਼ਿਵ ਸ਼ੰਕਰ ਭਗਵਾਨ ਕੀ ਜੈ। ਸਰ, ਅਸੀਂ ਟੈਗੋਰ ਐਵਨਿਊ, ਮਜੀਠਾ ਰੋਡ, ਅੰਮ੍ਰਿਤਸਰ ਤੋਂ ਹਾਂ ਤੇ ਅਸੀਂ ਇੱਕ ਸ਼ਿਵ ਮੰਦਿਰ ਦੀ ਸਥਾਪਨਾ ਕੀਤੀ ਹੈ। ਸਾਰਿਆਂ ਵਾਸਤੇ ਹੀ ਕੀਤੀ ਹੈ ਕਿ ਕੋਈ ਵੀ ਆਂਦਾ ਹੈ, ਆਪਣੀ ਪਾਠ ਪੂਜਾ ਕਰੇ, ਠੀਕ ਹੈ, ਆਪਣੀ ਜੋ ਵੀ ਪ੍ਰਾਰਥਨਾ ਆ ਉਹ ਪਰਮਾਤਮਾ ਅੱਗੇ ਰੱਖੇ ਤੇ ਆਪਣੀ ਪਰਮਾਤਮਾ ਹਰ ਇੱਕ ਦੀ ਸੁਣਦਾ ਆ। ਪਰਮਾਤਮਾ ਨੇ ਹਰ ਇੱਕ ਨੂੰ ਬਹੁਤ ਵਧੀਆ ਸਿਹਤ ਦਿੱਤੀ ਹੈ, ਤੰਦਰੁਸਤੀ ਦਿੱਤੀ ਆ, ਤਨ ਮਨ ਧਨ ਸਭ ਕੁਝ ਦਿੱਤਾ ਆ। ਆਪਣਾ ਆਵੇ ਤੇ ਉਹਦੇ ਨਾਲ ਸੇਵਾ ਕਰੇ, ਜਿਹਦੇ ਨਾਲ ਪ੍ਰਭੂ ਉਹਨਾਂ ਦੇ ਉੱਤੇ ਕਿਰਪਾ ਕਰਨ ਤੇ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰਨ।
ਕੀ ਕਹਿਣਾ ਜਿਹੜੀ ਅੱਜ ਮੰਦਿਰ ਦੀ ਸਥਾਪਨਾ ਕੀਤੀ ਗਈ ਹੈ?
ਵੇਖੋ ਜੀ, ਮੰਦਿਰ ਦੀ ਸਥਾਪਨਾ ਅਸੀਂ ਕੌਣ ਹੁੰਦੇ ਕਰਨ ਵਾਲੇ, ਉਹ ਪ੍ਰਭੂ ਆਪ ਨੇ। ਤੇ ਸਾਡੇ ਇਲਾਕੇ ਦੇ ਵਿੱਚ ਬੜੀ ਕਮੀ ਸੀਗੀ ਵੀ ਸਾਡੇ ਇਲਾਕੇ 'ਚ ਮੰਦਿਰ ਨਹੀਂ ਸੀ ਹੈਗਾ। ਤੇ ਜਿਹੜੀ ਸਾਡੀ ਕਮੇਟੀ ਦੀ ਟੀਮ ਨੇ, ਬੜੇ ਸਾਡੇ ਵੱਡੇ ਭਾਜੀ ਨੇ, ਜਿੰਨੇ ਵੀ ਮੇਰੇ ਵੀਰ ਨੇ, ਬੜਾ ਇਹਨਾਂ ਸਹਿਯੋਗ ਹੈ। ਇਹਨਾਂ ਦੇ ਸਦਕਾ ਹੀ ਅੱਜ ਮੰਦਿਰ ਦੀ ਸਥਾਪਨਾ ਹੋ ਸਕੀ ਹੈ। ਤੇ ਇਸ ਤੋਂ ਬਾਅਦ ਅਸੀਂ ਕੀ ਹੋ ਸਕਦੇ ਜੀ?
ਕੀ ਮੈਸੇਜ ਦੇਣਾ ਚਾਹੁੰਦੇ ਜੀ?
ਯੂਥ ਨੂੰ ਅਸੀਂ ਇਸੇ ਮੈਸੇਜ ਦੇ ਇੱਕੋ ਚੀਜ਼ ਕਹਿੰਦੇ ਜੀ, ਨਸ਼ਾ ਛੱਡੋ, ਆਪਣਾ ਧਰਮ ਨਾ ਛੱਡੋ ਤੇ ਆਪਣੇ ਧਰਮ ਦੇ ਨਾਲ, ਸਨਾਤਨ ਧਰਮ ਦੇ ਨਾਲ ਜੁੜੇ ਰਹੋ, ਆਪਣੇ ਮਾਂ ਪਿਓ ਦੀ ਸੇਵਾ ਕਰੋ।
ਮੰਦਿਰ ਦਾ ਕੀ ਨਾਂ ਜੀ? ਮੰਦਿਰ ਦਾ ਕੀ ਨਾਂ ਰੱਖਿਆ?
ਮੰਦਿਰ ਦਾ ਨਾਂ ਹੈਗਾ ਜੀ ਮਹਾਕਾਲ ਸ਼ਿਵ ਮੰਦਿਰ, ਟੈਗੋਰ ਐਵਨਿਊ, ਮਜੀਠਾ ਰੋਡ, ਅੰਮ੍ਰਿਤਸਰ।
ਹਾਂਜੀ ਭਾਜੀ, ਕੀ ਕਹਿਣਾ ਜਿਹੜਾ ਅੱਜ ਮੰਦਿਰ ਦੀ ਸਥਾਪਨਾ ਹੋਈ ਹੈ?
ਬਹੁਤ ਵਧੀਆ, ਸ਼ਿਵਰਾਤਰੀ ਦਾ ਉਤਸਵ ਚੱਲ ਰਿਹਾ ਹੈ ਅੱਜ ਕੱਲ੍ਹ। 26 ਤਾਰੀਖ ਨੂੰ ਸ਼ਿਵਰਾਤਰੀ ਵੀ ਹੈ ਔਰ ਮਹਾਕਾਲ ਸ਼ਿਵ ਮੰਦਿਰ ਰਾਮ ਨੂੰ ਜੁਮ ਵਾਲੇ ਨੇ ਦਾ ਬਹੁਤ ਹੀ ਵਧੀਆ ਸ਼ਿਲਾਨੋਗੀ ਸਾਰੇ ਇਲਾਕੇ ਨਿਵਾਸੀਆਂ ਨੂੰ ਇਹ ਕਰਵਾਈ ਜਾਂਦਾ ਹੈ ਕਿ ਇਹਦੇ ਨਾਲ ਬੱਚਿਆਂ ਨੂੰ ਵੀ ਬਹੁਤ ਵਧੀਆ ਸੰਸਕਾਰ ਮਿਲਦੇ ਆ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਰੇ ਇਲਾਕਾ ਵਾਸੀਆਂ ਨੂੰ ਵੀ ਅੱਜ ਦੇ ਇਸ ਅਵਸਰ ਤੇ ਵਧਾਈ ਦਿੰਦਾ, ਕਿਉਂਕਿ ਸ਼ਿਵਰਾਤਰੀ ਵੀ ਇੱਕ ਦੋ ਦਿਨ ਬਾਅਦ ਸ਼ਿਵਰਾਤਰੀ ਹੈ। ਔਰ ਪਰਮਾਤਮਾ ਨੂੰ ਅਰਦਾਸ ਵੀ ਕਰਦਾ ਭੋਲੇਨਾਥ ਨੂੰ ਸਾਰਿਆਂ ਨੂੰ, ਜਿਹੜੀ ਸਾਡਾ ਵਿਸ਼ਵ ਹੈ, ਸਾਡਾ ਹਿੰਦੁਸਤਾਨ ਹੈ, ਭਾਰਤ ਹੈ, ਸਾਰਿਆਂ ਨੂੰ ਜਿਹੜਾ ਹੈਗਾ ਤੰਦਰੁਸਤੀ ਦੇ ਔਰ ਤਰੱਕੀ ਦੇ।
ਭਾਜੀ, ਕੀ ਕਹਿਣਾ ਜਿਹੜਾ ਭੋਲੇ ਸ਼ੰਕਰ ਦਾ ਮੰਦਿਰ ਖੋਲ੍ਹਿਆ ਗਿਆ?
ਹਾਂਜੀ, ਅੱਜ ਜਿਹੜਾ ਇੱਥੇ ਮੰਦਿਰ ਦਾ ਰਾਮੂ ਜਿਮ ਵਾਲਿਆਂ ਨੇ ਜਿਹੜਾ ਮੰਦਿਰ ਦਾ ਇੱਥੇ ਨਿਰਮਾਣ ਕਰਵਾਇਆ, ਅੱਜ ਇੱਥੇ ਮੂਰਤੀ ਪੂਜਾ ਹੋ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ, ਸਾਰੇ ਇਲਾਕਾ ਨਿਵਾਸੀਆਂ ਵਾਸਤੇ ਵੀ ਬਹੁਤ ਵਧਾਈ ਦੀ ਗੱਲ ਹੈ ਕਿ ਉਹ ਲੰਘਦੇ ਵੜਦੇ ਵੀ ਇੱਥੇ ਭਗਵਾਨ ਦਾ ਨਾਮ ਲਿਆ ਕਰਨਗੇ, ਭਗਵਾਨ ਦੇ ਦਰਸ਼ਨ ਕਰਿਆ ਕਰਨਗੇ। ਤੇ ਇਹੋ ਜਿਹਾ ਉਪਰਾਲਾ ਜਿਹੜਾ ਰਾਮੂ ਜੀ ਨੇ, ਉਹਨਾਂ ਦੇ ਸਾਥੀਆਂ ਨੇ ਜਿਹੜਾ ਕੀਤਾ, ਬਹੁਤ ਸ਼ਲਾਘਾਯੋਗ ਹੈ ਕਿ ਲੋਕਾਂ ਨੂੰ ਭਗਵਾਨ ਦੇ ਨਾਲ, ਭਗਵਾਨ ਦੇ ਚਰਨਾਂ ਨਾਲ ਜਿਹੜਾ ਜੋੜਨਾ, ਇਹ ਬਹੁਤ ਵੱਡਾ ਉਪਰਾਲਾ ਹੈ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਤੇ ਨਾਲ ਹੀ ਸਾਰੇ ਇਲਾਕਾ ਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈ।